ਏ ਹਾਕਮ ਵਾਲੀਆ ਕੌਡੀ ਪਾਉਣ ਆ ਗਿਆ ਓਏ, ਓ ਜੱਗੂ ਕੌਡੀ ਪਾਉਣ ਆ ਗਿਆ। ਅੱਜ ਕਮਾਲਪੁਰੇ ਦੇ ਕਲਗੀਧਰ ਖੇਡ ਮੇਲੇ ਤੇ ਛਾ ਗਿਆ ਓ ਜੱਗੂ ਕੌਡੀ ਪਾਵੇ ਸੰਧੂਆ ਹਾਕਮ ਵਾਲੀਆ।
ਓ ਹਾਕਮ ਵਾਲੀਏ ਨੂੰ ਕਬੱਡੀਆਂ ਪਾਉਣੀਆਂ ਪੈ ਗਈਆਂ ਸੰਧੂਆ।
ਕਿਹੜੇ ਬੱਬਰ ਸ਼ੇਰ ਨਾਲ ਮੁਕਾਬਲਾ ਹੋਣਾ ਹੈ ਹਾਕਮਪੁਰੀਆ kabaddi ਪਾਉਣ ਦੇ ਲਈ? ਇੱਕ ਪਾਸੇ ਬਰਸਾਲਪੁਰੀਆ ਅਰਸ਼ ਹੈ ਤੇ ਦੂਜੇ ਪਾਸੇ jaggu Hakamwalia. ਉਹ ਨੰਬਰ ਲੈ ਗਿਆ 14.5, 15, 14.5 ਦੇ।
ਸਾਡੇ ਸਾਹਮਣੇ kabaddi.
ਲੜਕੀਆਂ ਦੀਆਂ ਟੀਮਾਂ ਤਿਆਰ ਹੋ ਲੈਣ, ਇੱਕ ਦੋ ਮੈਚਾਂ ਤੋਂ ਬਾਅਦ ਲੜਕੀਆਂ ਦਾ ਮੁਕਾਬਲਾ ਕਰਵਾਇਆ ਜਾਣਾ ਹੈ। ਹਰਖੋ ਵਾਲੀਆ ਮੇਸ਼ੀ kabaddi ਪਾਉਂਦਾ ਹੈ, ਹਾਕਮ ਵਾਲੀਆ ਚਿੰਬੜ ਗਿਆ ਓਏ, ਹਾਕਮ ਵਾਲੀਆ ਚਿੰਬੜ ਗਿਆ। ਆ ਆ ਆ ਆ ਆ 11 ਦੀਆਂ ਰੇਸਾਂ, 911 911 ਦੀਆਂ ਰੇਸਾਂ,
ਭੰਗੜੇ, ਥਾਪੀਆਂ, ਐਕਸ਼ਨ। ਦੁਨੀਆ ਖੁਸ਼। ਹਾਕਮ ਵਾਲੀਏ ਨੇ ਹਾਂ ਦੁਨੀਆ ਦਾ ਚਿੱਤ ਖੁਸ਼ ਕਰਤਾ।